ਲੋੜ ਤੇ ਲੋਭ ਦੇ ਚ ਅੰਤਰ ਹੈ। ਇੱਕ ਨਿੱਕੇ ਜਿਹੇ ਉਦਾਹਰਣ ਦੇ ਰਾਹੀਂ ਮੈਂ ਪ੍ਰਗਟ ਕਰਾਂ। ਜੈਸੇ ਮੈਨੂੰ ਭੁੱਖ ਲੱਗੀ ਹੈ, ਮੈਂ ਰੋਟੀ ਖਾ ਰਿਹਾ ਹਾਂ, ਮੇਰੀ ਲੋੜ ਹੈ, ਲੋੜ ਹੈ। ਪਰ ਖਾਂਦਿਆਂ ਖਾਂਦੇ ਮੇਰੀ ਭੁੱਖ ਤੇ ਮਿਟ ਗਈ, ਲੋੜ ਪੂਰੀ ਹੋ ਗਈ, ਲੇਕਿਨ ਮੈਂ ਫਿਰ ਵੀ ਖਾ ਰਿਹਾ ਕਿਉਂਕਿ ਸਵਾਦ ਆਉਂਦਾ ਹੈ, ਸਵਾਦ ਆਉਂਦਾ ਹੈ, ਰਸ ਆ ਰਿਹਾ। ਹੁਣ ਇਹ ਖਾਣਾ ਲੋਭ ਬਣ ਗਿਆ। ਲੋੜਾਂ ਸੀਮਤ ਨੇ, ਖਾਣੇ ਦੇ ਉਦਾਹਰਣ ਨਾਲ ਮੈਂ ਦੇ ਰਿਹਾ ਸਭ ਕੁਝ। ਲੋੜਾਂ ਸਾਰੀਆਂ ਦੀ ਸਾਰੀਆਂ ਮਨੁੱਖ ਦੀਆਂ ਸੀਮਤ ਨੇ, ਲੋਭ ਦੀ ਕੋਈ ਸੀਮਾ ਨਹੀਂ, ਲੋਭ ਦੀ ਕੋਈ ਸੀਮਾ ਨਹੀਂ। ਹੁਣ ਇਹਨੂੰ ਥੋੜਾ ਜਿਹਾ ਮੈਂ ਬਿਆਨ ਕਰਦੇ ਹਾਂ ਤਾਂ ਕਿ ਪੂਰੀ ਗੱਲ ਪਕੜ ਦੇ ਚ ਆ ਜਾਏ। ਬਹੁਤਾ ਧਨ ਕਮਾ ਲੈਣ ਦਾ, ਇਕੱਠਾ ਕਰ ਲੈਣ ਦਾ ਇੱਕ ਲਾਭ ਹੈ, ਬਹੁਤ ਵੱਡਾ ਲਾਭ ਹੈ। ਤੁਸੀਂ ਆਖੋਗੇ ਕੀ ਲਾਭ ਹੈ? ਚੋਟੀ ਦਾ ਧਨਵਾਨ ਬਣ ਜਾਣਾ ਇੱਕ ਲਾਭ ਹੈ ਕਿ ਅੰਦਰ ਦੀ ਗਰੀਬੀ ਦਿਸਣ ਲੱਗ ਪੈਂਦੀ ਹੈ, ਅੰਦਰ ਦਾ ਕੰਗਾਲਪਣਾ ਦਿਸਣ ਲੱਗ ਪੈਂਦਾ ਹੈ। ਇੱਕ ਗਰੀਬ ਮਨੁੱਖ।